ਬੇਸ਼ੱਕ ਪੰਜਾਬ ਸਰਕਾਰ ਸਿਹਤ ਸੇਵਾਵਾਂ ਨੂੰ ਲੈ ਕੇ ਵੱਡੇ ਵੱਡੇ ਦਾਅਵੇ ਕਰਦੀ ਹੈ, ਜਿੱਥੇ ਕਿ ਸਿਹਤ ਮੰਤਰੀ ਦੇ ਵੱਲੋਂ ਕਿਹਾ ਜਾਂਦਾ ਹੈ ਕਿ ਜੋ ਪੰਜਾਬ ਦੇ ਸਰਕਾਰੀ ਹਸਪਤਾਲ ਨੇ ਉਹ ਬੇਹੱਦ ਹੀ ਵਧੀਆ ਨੇ, ਸਾਫ਼ ਸੁਥਰੇ ਨੇ। ਹਾਲਾਂਕਿ ਇਹ ਸਾਰੇ ਦਾਅਵਿਆਂ ਨੂੰ ਫੇਲ ਕਰਦੀ ਏ ਇੱਕ ਖਬਰ, ਇਹ ਵੀਡੀਓ, ਜਿਹਦੇ ਵਿੱਚ ਕਿ ਸਾਫ਼ ਤੌਰ ਤੇ ਦੇਖਿਆ ਜਾ ਸਕਦਾ ਹੈ ਕਿ ਹਸਪਤਾਲ ਜਿੱਥੇ ਕਿ ਲੋਜ ਲੋਕ ਇਲਾਜ ਕਰਵਾਉਣ ਆਉਂਦੇ ਨੇ, ਰੋਜ਼ਾਨਾ ਹੀ ਹਜ਼ਾਰਾਂ ਦੀ ਗਿਣਤੀ 'ਚ ਇੱਥੇ ਮਰੀਜ਼ ਪਹੁੰਚਦੇ ਨੇ, ਪਰ ਇਸ ਵੇਲੇ ਇਹ ਮਰੀਜ਼ਾਂ ਦਾ ਹਸਪਤਾਲ ਘੱਟ ਤੇ ਸਵਿਮਿੰਗ ਪੂਲ ਵੱਧ ਲੱਗਦਾ। ਦੱਸਦੇ ਕਿ ਇੱਕ ਪਾਸੇ ਤਾਂ ਬਿਮਾਰ ਵਿਅਕਤੀ ਜੋ ਕਿ ਆਪਣੀ ਬਿਮਾਰੀ ਤੋਂ ਪਰੇਸ਼ਾਨ ਹੈ, ਆਪਣੀ ਬਿਮਾਰੀ ਦੇ ਨਾਲ ਜੂਝ ਰਿਹਾ, ਤੇ ਦੂਜੇ ਪਾਸੇ ਹਸਪਤਾਲ ਦੇ ਵਿੱਚ ਆ ਕੇ ਉਹ ਇਸ ਪਾਣੀ ਦੀ ਸਮੱਸਿਆ ਨਾਲ ਵੀ ਜੂਝ ਰਿਹਾ ਹੈ। ਦੱਸਦੇ ਕਿ ਤਸਵੀਰਾਂ ਮੋਗਾ ਦੇ ਸਿਵਲ ਹਸਪਤਾਲ ਤੋਂ ਸਾਹਮਣੇ ਆਉਂਦੀਆਂ ਨੇ, ਜੋ ਕਿ ਹਸਪਤਾਲ ਘੱਟ ਤੇ ਪਾਣੀ ਦਾ ਸਮੁੰਦਰ ਵੱਧ ਲੱਗ ਰਿਹਾ। ਔਰਥੋ ਵਾਰਡ ਤੇ ਮੈਡੀਕਲ ਵਾਰਡ ਤੋਂ ਚਾਰੇ ਪਾਸੇ ਪਾਣੀ ਹੀ ਪਾਣੀ ਦਿਖ ਰਿਹਾ, ਜਿੱਥੇ ਕਿ ਮਰੀਜ਼ ਤੇ ਉਹਨਾਂ ਦੇ ਪਰਿਵਾਰਕ ਮੈਂਬਰ ਪਾਣੀ ਚੋਂ ਲੰਘ ਰਹੇ ਨੇ ਤੇ ਬਿਸਤਰ ਤੱਕ ਪਹੁੰਚਣ ਲਈ ਪਹੁੰਚਣ ਦੇ ਲਈ ਪਾਣੀ ਦੇ ਵਿੱਚੋਂ ਲੰਘ ਕੇ ਜਾਣ ਦੇ ਲਈ ਮਜਬੂਰ ਹੋਏ ਪਏ। ਜੇਕਰ ਵਾਸ਼ਰੂਮਾਂ ਦੀ ਗੱਲ ਕਰੀਏ ਤੇ ਹਸਪਤਾਲ ਦੇ ਬਾਥਰੂਮਾਂ ਦੀ ਹਾਲਤ ਇਸ ਤੋਂ ਵੀ ਜ਼ਿਆਦਾ ਸ਼ਰਮਨਾਕ ਹੈ, ਜਿੱਥੇ ਨਾ ਤਾਂ ਟੂਟੀਆਂ ਨੇ, ਨਾ ਹੀ ਸਫਾਈ, ਤੇ ਕਈ ਥਾਵਾਂ ਤੇ ਤਾਂ ਦਰਵਾਜ਼ੇ ਤੱਕ ਗਾਇਬ ਨੇ। ਹਾਲਾਂਕਿ ਸਰਕਾਰੀ ਰਿਕਾਰਡਾਂ ਦੇ ਵਿੱਚ ਸਾਫ਼ ਸੁਥਰੇ ਹਸਪਤਾਲਾਂ ਦੇ ਦਾਅਵੇ ਜ਼ਰੂਰ ਕੀਤੇ ਜਾਂਦੇ ਨੇ, ਪਰ ਉਹ ਸਾਰੇ ਦਾਅਵੇ ਇਸ ਵੀਡੀਓ ਤੇ ਕਿ ਇਹਨਾਂ ਤਸਵੀਰਾਂ ਦੇ ਅੱਗੇ ਫੇਲ ਨੇ। ਇਸ ਮੌਕੇ ਤੇ ਜਾਣਕਾਰੀ ਸਾਂਝੀ ਕਰਦੇ ਹੋਏ ਕਾਂਗਰਸ ਦੇ ਸੀਨੀਅਰ ਆਗੂ ਮਾਲਵਿਕਾ ਸੂਦ ਵੀ ਪਹੁੰਚਦੇ ਨੇ, ਜਿਨ੍ਹਾਂ ਵੱਲੋਂ ਦੱਸਿਆ ਜਾਂਦਾ ਹੈ ਕਿ ਆਮ ਆਦਮੀ ਪਾਰਟੀ ਦੀ ਸਰਕਾਰ ਨੂੰ ਬਣੇ ਸਾਢੇ ਤਿੰਨ ਸਾਲ ਹੋ ਗਏ, ਪਰ ਸਰਕਾਰੀ ਹਸਪਤਾਲ ਦਾ ਇੰਨਾ ਬੁਰਾ ਹਾਲ ਹੈ ਕਿ ਉੱਥੇ ਆਉਣਾ ਜਾਣਾ ਵੀ ਮੁਸ਼ਕਲ ਹੋਇਆ ਪਿਆ। ਉਹਨਾਂ ਕਿਹਾ ਕਿ ਜਿੱਥੇ ਪੰਜਾਬ ਸਰਕਾਰ ਵੱਲੋਂ ਸਭ ਤੋਂ ਪਹਿਲਾਂ ਇਹ ਐਲਾਨ ਕੀਤਾ ਗਿਆ ਸੀ ਕਿ ਮੋਗਾ ਦੇ ਸਰਕਾਰੀ ਹਸਪਤਾਲ ਨੂੰ ਵਧੀਆ ਤਰੀਕੇ ਨਾਲ ਬਣਾਵਾਂਗੇ ਤੇ ਹਰ ਤਰ੍ਹਾਂ ਦੀ ਸਹੂਲਤ ਮੁਹੱਈਆ ਕਰਾਵਾਂਗੇ, ਪਰ ਅੱਜ ਤੱਕ ਹਸਪਤਾਲ ਉਸੇ ਤਰ੍ਹਾਂ ਦਾ ਹੀ ਹੈ ਜਿਵੇਂ ਦਾ ਉਹ ਪਹਿਲਾਂ ਸੀ।
ਖਾਮੀਆਂ ਇੰਨੀਆਂ ਹੈਗੀਆਂ ਕਿ ਮੈਨੂੰ ਲੱਗਦਾ ਕਿ ਸਾਢੇ ਤਿੰਨ ਸਾਲ ਦੇ ਵਿੱਚ ਸਿਵਲ ਹਸਪੀਟਲ ਦਾ ਹੋਰ ਬੁਰਾ ਹਾਲ ਹੋ ਗਿਆ। ਤੁਸੀਂ ਵੇਖੋ, ਸਿਵਲ ਹਸਪੀਟਲ ਜਿਹੜਾ ਹੈ ਅੱਜ ਪੂਰਾ ਪਾਣੀ ਪਾਣੀ ਹੋ ਚੁੱਕਾ ਵਾ, ਨਦੀਆਂ ਬਣ ਗਈਆਂ, ਕਿਉਂਕਿ ਜਿਹੜੀਆਂ ਟੂਟੀਆਂ ਪਿਛਲੀ ਰਾਤ ਜਿਹੜੀਆਂ ਕੋਈ ਲਾਹ ਕੇ ਲੈ ਗਿਆ, ਲੇਕਿਨ ਉਹਦੀ ਜਾਣਕਾਰੀ ਹੋਣ ਦੇ ਬਾਵਜੂਦ ਵੀ ਕੋਈ ਸਟੈਪ ਨਹੀਂ ਲਿੱਤਾ ਗਿਆ। ਅੱਜ ਹਰ ਇੱਕ ਵਾਰਡ ਦੇ ਵਿੱਚ, ਹਰ ਇੱਕ ਕਮਰੇ ਦੇ ਵਿੱਚ ਪਾਣੀ ਇੰਨਾ ਕੁ ਜ਼ਿਆਦਾ ਹੈ ਕਿ ਛੱਤਾਂ ਦੇ ਵਿੱਚੋਂ ਵੀ ਪਾਣੀ ਜਿਹੜਾ ਹੈ ਟਪ ਟਪ ਕਰ ਰਿਹਾ ਹੈ। ਤੁਸੀਂ ਵੇਖੋ ਕਿੰਨਾ ਕੁ ਬੁਰਾ ਹਾਲ ਹੈ ਆਮ ਬੰਦੇ ਦੀ। ਆਪਾਂ ਕਹਿੰਦੇ ਸੀਗੇ ਜਿਹੜੀ ਸੁਣਵਾਈ ਨਹੀਂ ਹੁੰਦੀ, ਆਪਾਂ ਵਾਕਈ ਦੇਖ ਸਕਦੇ ਜਦ ਇਹ ਸਰਕਾਰ ਆਈ ਸੀ, ਇਹਨਾਂ ਨੇ ਕਿਹਾ ਸੀ ਕਿ ਅਸੀਂ ਸਭ ਤੋਂ ਪਹਿਲਾਂ ਜਿਹੜਾ ਮੋਗੇ ਦਾ ਸਿਵਲ ਹਸਪੀਟਲ ਬਣਾਵਾਂਗੇ। ਜਿੱਤਣ ਤੋਂ ਬਾਅਦ ਇਹ ਪਹਿਲਾਂ ਇੱਥੇ ਪਹੁੰਚੇ ਸੀ। ਸਿਵਲ ਹਸਪੀਟਲ ਅੱਜ ਵੀ ਉਵੇਂ ਹੀ ਹੈ, ਸਾਢੇ ਤਿੰਨ ਸਾਲ ਹੋ ਗਏ। ਚਾਹੇ ਉਹ ਐਕਸ-ਰੇ ਸੈਂਟਰ ਹੋਵੇ, ਉਹਦੇ ਵਿੱਚ ਵੀ ਤੁਸੀਂ ਵੇਖੋ ਇਹਨਾਂ ਕੋਲ ਪ੍ਰੋਪਰ ਇਕਵਿਪਮੈਂਟਸ ਹੀ ਨਹੀਂ ਹੈਗੇ। ਪਾਣੀ ਦੀ ਗੱਲ ਕੀਤੀ ਜਾਵੇ, ਪਾਣੀ ਦੀ ਜਿਹੜੀ ਟੈਂਕੀ ਹੈ ਉੱਥੇ ਜਿਹੜੇ ਜਾਨਵਰ ਨਹਾ ਰਹੇ ਆ ਔਰ ਉਹੀ ਪਾਣੀ ਜਿਹੜਾ ਹੈਗਾ ਆਮ ਲੋਕ ਜਿਹੜੇ ਹੈ ਉਹੀ ਪੀ ਰਹੇ ਹੈ। ਮੈਂ ਦਰਸ਼ਕਾਂ ਨੂੰ ਕਹੂੰਗੀ, ਦੇਖਣ ਵਾਲਿਆਂ ਨੂੰ, ਕਿ ਤੁਸੀਂ ਜ਼ਰੂਰ ਦੇਖਿਓ ਵੀਡੀਓ ਦੇ ਰਾਹੀਂ ਕਿ ਕੀ ਪਾਣੀ ਵਾਲੀ ਜਗ੍ਹਾ ਹੈ, ਕਿੰਨੀ ਅਨਹਾਈਜੀਨਿਕ ਹੈ। ਕੀ ਜਿਹੜਾ ਬੰਦਾ ਸਿਵਲ ਹਸਪਤਾਲ ਦੇ ਵਿੱਚ ਆਇਆ ਉਹ ਠੀਕ ਹੋਣ ਆਇਆ ਜਾਂ ਹੋਰ ਬਿਮਾਰ ਹੋਣ ਆਇਆ? ਇੱਥੇ ਜਿਹੜੇ ਬਾਥਰੂਮਸ ਹੈ ਇੰਨੇ ਕੁ ਖਸਤਾ ਹਾਲਤ ਦੇ ਵਿੱਚ ਹੈ ਕਿ ਮੈਨੂੰ ਨਹੀਂ ਲੱਗਦਾ ਕਿ ਕੋਈ ਇੱਥੇ ਆਊਗਾ ਤੇ ਠੀਕ ਹੋਊਗਾ। ਤੇ ਅੱਜ ਪਿਛਲੇ ਮੈਨੂੰ ਲੱਗਦਾ ਆਲਮੋਸਟ ਬਾਰਾਂ ਤੇਰਾਂ ਘੰਟਿਆਂ ਤੋਂ ਜਿਹੜਾ ਪਾਣੀ ਹੈ ਇੰਨਾ ਕੁ ਭਰ ਚੁੱਕਾ ਸੀਗਾ ਕਿ ਤੁਸੀਂ ਸੋਚ ਹੀ ਨਹੀਂ ਸਕਦੇ ਕਿ ਕੋਈ ਉੱਥੇ ਚੱਲ ਸਕੇ। ਆਮ ਜਿਹੜੇ ਲੋਕ ਹੈ ਇੱਥੇ ਕੰਮ ਕਰਦੇ, ਉਹਨਾਂ ਦੀ ਨੌ ਨੌ ਮਹੀਨਿਆਂ ਤੋਂ ਤਨਖਾਹਾਂ ਨਹੀਂ ਮਿਲ ਰਹੀਆਂ। ਕੀ ਆਮ ਪਰਿਵਾਰ ਜਿਹੜਾ ਉਹ ਇਸ ਲਈ ਕੰਮ ਕਰਦਾ ਹੈ ਕਿ ਉਹਨੂੰ ਕੋਈ ਤਨਖਾਹ ਨਾ ਮਿਲੇ? ਕੀ ਉਹਦੀ ਰੋਜ਼ੀ ਰੋਟੀ ਹੈ ਕਮਾਉਣ ਦਾ ਉਹ ਹੱਕਦਾਰ ਨਹੀਂ ਹੈ? ਬਿਲਕੁਲ। ਮੁਹੱਲਾ ਕਲੀਨਿਕ ਇਹ ਕਹਿੰਦੇ ਸੀ ਹਰ ਮੁਹੱਲੇ ਦੇ ਵਿੱਚ ਖੋਲਾਂਗੇ। ਉਸ ਜਿਹੜੇ ਜਗ੍ਹਾ ਤੇ ਮੁਹੱਲਾ ਕਲੀਨਿਕ ਖੁੱਲੀ ਉੱਥੇ ਦਾ ਕਾ ਜਿਹੜਾ ਹੈ ਬਹੁਤ ਜ਼ਿਆਦਾ ਵੱਧ ਗਿਆ। ਮੈਂ ਕਹੂੰਗੀ ਕਿ ਮੁਹੱਲਾ ਕਲੀਨਿਕ ਤੁਸੀਂ ਬੰਦ ਕਰਕੇ ਸਿਵਲ ਹਸਪੀਟਲ ਨੂੰ ਹੀ ਵਧੀਆ ਬਣਾ ਦਿਓ। ਜਿਹੜੇ ਮੋਗੇ ਦੇ ਲੋਕ ਹੈ, ਆਮ ਜਨਤਾ ਹੈ, ਇੱਥੇ ਆ ਕੇ ਆਪਣਾ ਇਲਾਜ ਕਰਾ ਲੈਣ। ਇੰਨੇ ਜ਼ਿਆਦਾ ਕਲੀਨਿਕ ਨਾ ਖੋਲੋ ਕਿ ਆਪਣਾ ਜਿਹੜਾ ਸਿਵਲ ਹਸਪਤਾਲ ਹੈ ਉਹ ਵੀ ਕਲੀਨਿਕਾਂ ਵਾਂਗੂ ਹੀ ਰੁਲਦਾ ਰਵੇ। ਅੱਜ ਜੋ ਹਾਲਾਤ ਹੈ ਸਿਵਲ ਹਸਪਤਾਲ ਦੇ ਬਹੁਤ ਹੀ ਬੁਰੇ ਹੈ। ਮੈਨੂੰ ਲੱਗਦਾ ਕਿ ਜਿਹੜੀ ਇੱਥੇ ਪਬਲਿਕ ਹੈ ਬਹੁਤ ਹੀ ਦੁਖੀ ਹੈ ਔਰ ਆਪਾਂ ਸਾਰੇ ਜਿਹੜੇ ਜਾਗਰੂਕ ਹੈ ਇਸ ਚੀਜ਼ ਦੇ, ਲਾਈਟ ਚਾਹੇ ਦਸ ਮਿੰਟ ਲਈ ਜਾਵੇ ਚਾਹੇ ਉਹ ਅੱਧੇ ਘੰਟੇ ਲਈ ਜਾਵੇ, ਜੇ ਲਾਈਟ ਨਹੀਂ ਹੈ, ਜੇ ਕਿਸੇ ਦੀ ਜਾਨ ਬਚਾਣੀ ਹੈ ਉਹਦੇ ਲਈ ਇੱਕ ਸੈਕਿੰਡ ਵੀ ਲਾਈਟ ਹੋਣੀ ਬਹੁਤ ਜ਼ਰੂਰੀ। ਬਿਲਕੁਲ, ਜੇ ਮੈਂ ਕਹਿੰਦੀ ਹਾਂ ਕਿ ਪਿਛਲੀ ਰਾਤ ਤੋਂ ਟੂਟੀਆਂ ਜਿਹੜੀਆਂ ਲਾਤੀਆਂ ਔਰ ਪਾਣੀ ਇੰਨੀ ਫਲੋ ਦੇ ਵਿੱਚ ਹੈਗਾ, ਵਿਦਇਨ ਮੈਨੂੰ ਲੱਗਦਾ ਇੱਕ ਘੰਟਾ ਜਿਹੜਾ ਆਪਾਂ ਜੇ ਨਾਰਮਲ ਪਲੰਬਰ ਨੂੰ ਵੀ ਬੁਲਾ ਲਈਏ ਤੇ ਉਹ ਜਿਹੜਾ ਹੈਗਾ ਬੰਦ ਹੋ ਸਕਦਾ। ਕਿਉਂ ਇੰਨਾ ਲੇਟ ਹੋ ਰਿਹਾ? ਕਿਉਂ ਹਜੇ ਤੱਕ ਜਿਹੜਾ ਪਾਣੀ ਇੰਨਾ ਵਗ ਰਿਹਾ ਸੀਗਾ? ਕਿਉਂਕਿ ਕਿਸੇ ਦਾ ਧਿਆਨ ਹੀ ਨਹੀਂ ਸਿਵਲ ਹਸਪੀਟਲ ਵੱਲ। ਤੁਸੀਂ ਦੇਖ ਸਕਦੇ ਹੋ ਇਹ ਉਹੀ ਸਿਵਲ ਹਸਪੀਟਲ ਹੈ ਜਿਹੜਾ ਸੂਦ ਪਰਿਵਾਰ ਦਾ ਸੁਪਨਾ ਸੀਗਾ ਕਿ ਇਹਨੂੰ ਠੀਕ ਕਰਾਂਗੇ। ਸਮਾਂ ਥੋੜਾ ਰਹਿ ਗਿਆ, ਲੇਕਿਨ ਇਹ ਜਿਹੜਾ ਸੁਪਨਾ ਹੈ ਆਪਣੇ ਸਭ ਮੋਗਾ ਵਾਸੀਆਂ ਦਾ ਜ਼ਰੂਰ ਪੂਰਾ ਕਰਾਂਗੇ। ਸਮਾਂ ਬਹੁਤ ਥੋੜਾ ਰਹਿ ਗਿਆ, ਲੇਕਿਨ ਜਿਹੜਾ ਮੈਨੂੰ ਲੱਗਦਾ ਕਿ ਰੱਬ ਨੇ ਡਿਊਟੀ ਸੂਦ ਪਰਿਵਾਰ ਦੀ ਲਗਾਈ ਹੈ ਕਿ ਉਹੀ ਆ ਕੇ ਠੀਕ ਕਰੂਗਾ। ਬਹੁਤ ਸਾਰੇ ਐਸੇ ਕੇਸ ਆਉਂਦੇ ਜਦੋਂ ਉਹ ਸਿਵਲ ਹਸਪੀਟਲ ਦੇ ਵਿੱਚ ਆਉਂਦੇ, ਉਹਨਾਂ ਨੂੰ ਰੈਫਰ ਕਰ ਦਿੱਤਾ ਜਾਂਦਾ ਫਰੀਦਕੋਟ ਦੇ ਵਿੱਚ, ਔਰ ਉਹ ਜਿਹੜਾ ਪੇਸ਼ੈਂਟ ਹੈ ਜਦੋਂ ਉਹਨੂੰ ਰੈਫਰ ਕਰਦੇ ਉਹਨਾਂ ਦਾ ਪਹਿਲਾ ਸਵਾਲ ਇਹੀ ਹੁੰਦਾ ਕਿ ਮੈਡਮ ਐਂਬੂਲੈਂਸ ਦੇ ਪੈਸੇ ਅਸੀਂ ਕਿੱਥੋਂ ਲੈ ਕੇ ਆਈਏ, ਕੀ ਉੱਥੇ ਜਾ ਕੇ ਸਾਨੂੰ ਕੋਈ ਡਾਕਟਰ ਹੱਥ ਪਾਊਗਾ? ਕਿਉਂ ਸਾਰੇ ਜਿਹੜੇ ਪੇਸ਼ੈਂਟਸ ਹੈ ਫਰੀਦਕੋਟ ਭੇਜੇ ਜਾ ਰਹੇ? ਆਪਣਾ ਮੋਗਾ ਹੈ ਜਿਹੜੀ ਜੜ ਹੈਗੀ ਹੈ ਮਾਲਵੇ ਬੈਲਟ ਦੀ, ਕਿਉਂ ਨਹੀਂ ਇੱਥੇ ਆਪਾਂ ਲੋਕਾਂ ਦਾ ਇਲਾਜ ਕਰ ਸਕਦੇ? ਇੰਨਾ ਵੱਡਾ ਹਸਪੀਟਲ ਹੈ, ਜ਼ਰੂਰਤ ਹੈ ਕਿ ਇਹਨੂੰ ਠੀਕ ਕੀਤਾ ਜਾਵੇ। ਸਾਢੇ ਤਿੰਨ ਸਾਲ ਹੋ ਗਏ ਹੈ, ਜੋ ਸਰਕਾਰ ਨੇ ਵਾਅਦੇ ਕੀਤੇ ਸੀ ਸਿਹਤਾਂ ਨੂੰ ਲੈ ਕੇ, ਮੈਨੂੰ ਲੱਗਦਾ ਹੋਰ ਖਰਾਬ ਹੋ ਗਏ। ਸਟਾਫ ਚਾਹੇ ਉਹ ਸਫਾਈ ਕਰਮਚਾਰੀ ਹੋਣ ਜਾਂ ਜਿਹੜੇ ਇੱਥੇ ਵਰਕਿੰਗ ਹੋਣ, ਪਿਛਲੇ ਦਸ ਦਸ ਸਾਲਾਂ ਤੋਂ ਜਿਹੜੇ ਕੰਮ ਕਰ ਰਹੇ ਆ, ਤੁਸੀਂ ਵੇਖੋ ਇੰਨੇ ਬੁਰੇ ਹਾਲਾਤ ਹੈ, ਉਹਨਾਂ ਨੂੰ ਨੌ ਨੌ ਮਹੀਨੇ ਤੋਂ ਸੈਲਰੀ ਨਹੀਂ ਮਿਲ ਰਹੀ ਹੈਗੀ।
ਔਰ ਜਿਹੜੇ ਗਰੀਬ ਬੰਦਾ ਹੈ, ਤੁਸੀਂ ਵੇਖੋ, ਜੇ ਉਹਨੂੰ ਸੈਲਰੀ ਨਹੀਂ ਮਿਲੂਗੀ, ਘਰ ਦੀ ਕਿਵੇਂ ਰੋਜ਼ੀ ਰੋਟੀ ਮਿਲੂਗੀ ਉਹਨਾਂ ਨੂੰ? ਔਰ ਕਿਤੇ ਨਾ ਕਿਤੇ ਧਮਕਾਇਆ ਜਾਂਦਾ ਉਹਨਾਂ ਨੂੰ ਜਦ ਵੱਡੇ ਅਫਸਰ ਆਉਂਦੇ ਕਿ ਤੁਸੀਂ ਛੁੱਟੀ ਤੇ ਰਹੋ ਜਾਂ ਤੁਸੀਂ ਕੁਝ ਬੋਲਣਾ ਨਹੀਂ ਹੈ ਸਫਾਈ ਨੂੰ ਲੈ ਕੇ ਜਾਂ ਜੋ ਵੀ ਇੱਥੇ ਫੈਸਿਲਿਟੀਜ਼ ਲਿੱਤੀ ਜਾਂਦੀ ਹੈ। ਮੈਨੂੰ ਲੱਗਦਾ ਕਿ ਆਵਾਜ਼ ਕਿੰਨੀ ਦੇਰ ਤੱਕ ਦਬਾਵਾਂਗੇ, ਆਖਿਰ ਇਹ ਆਵਾਜ਼ ਜ਼ਰੂਰ ਬਾਹਰ ਨਿਕਲੂਗੀ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕਹਿਣ ਵਾਲੀ ਤਾਂ ਗੱਲ ਹੀ ਕੋਈ ਨਹੀਂ ਜੀ, ਕੀ ਦੱਸੀਏ ਜੋ ਅੱਜ ਹਾਲਾਤ ਆ। ਕੱਲਾ ਸਿਵਲ ਹਸਪਤਾਲ ਹੀ ਕਿਉਂ, ਸਾਰੇ ਸਰਕਾਰੀ ਅਦਾਰਿਆਂ 'ਚ ਜਾ ਕੇ ਹਾਲਾਤ ਦੇਖ ਲਓ। ਸਿਵਲ ਹਸਪਤਾਲ ਜਿਹੜਾ ਸਾਡੇ ਡਿਸਟ੍ਰਿਕਟ ਦਾ ਸਭ ਤੋਂ ਵੱਡਾ, ਮੋਗੇ ਜ਼ਿਲ੍ਹੇ ਦਾ ਸਭ ਤੋਂ ਵੱਡਾ ਹਸਪਤਾਲ, ਜੇ ਤੇ ਕਿੰਨਾ ਫੰਡ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਨੇ ਦੇ ਕੇ ਹਸਪਤਾਲ ਅਪਗ੍ਰੇਡ ਕੀਤਾ ਸੀ। ਅੱਜ ਹਾਲਾਤ ਕੀ ਆ? ਇੱਕ ਪਾਸੇ ਤਾਂ ਸਰਕਾਰ ਕਹੀ ਜਾਂਦੀ ਆ ਵੀ ਪਤਾ ਨਹੀਂ ਕਿੰਨੇ ਸੈਂਕੜੇ ਅਸੀਂ ਡਿਸਪੈਂਸਰੀਆਂ ਹੋਰ ਬਣਾਉਣੀਆਂ ਤੇ ਕਿੰਨੇ ਮੁਹੱਲਾ ਕਲੀਨਿਕ ਬਣਾਤੇ ਤੇ ਕਿੰਨੇ ਮੁਹੱਲਾ ਕਲੀਨਿਕ ਹੋਰ ਬਣਾਉਣੇ ਆ। ਮੁਹੱਲਾ ਕਲੀਨਿਕਾਂ 'ਚ ਡਾਕਟਰ ਹੈ ਨਹੀਂ। ਗਿਣਤੀ ਕਢਾ ਕੇ ਵੇਖ ਲਓ ਸਰਕਾਰੀ ਹਸਪਤਾਲਾਂ ਦੀ, ਰਜਿੰਦਰਾ ਕਾਲਜ ਪਟਿਆਲੇ ਦੀ ਕਢਾ ਲਓ ਤੁਸੀਂ, ਜਿੱਥੇ ਜਿੱਥੋਂ ਦੇ ਮੰਤਰੀ ਸਾਹਿਬ ਆਪ ਆ, ਉੱਥੇ ਸਟਾਫ ਦੀ ਜਿਹੜੀ ਰਿਕੁਆਇਰਮੈਂਟ ਆ ਉਹ ਪੰਜਾਹ ਪਰਸੈਂਟ ਵੀ ਪੂਰੀ ਨਹੀਂ, ਤੇ ਨਾ ਪੰਜਾਬ ਦੇ ਵਿੱਚ ਪੰਜਾਹ ਪਰਸੈਂਟ ਰਿਕੁਆਇਰਮੈਂਟ ਪ੍ਰੋਪਰ ਪੂਰੀ ਆ ਜਿੰਨਾ ਸਟਾਫ ਚਾਹੀਦਾ। ਜਿਹੜੀ ਰਿਕੁਆਇਰਮੈਂਟ ਭਰੀ ਵੀ ਆ, ਜਿਹੜੇ ਜੌਬ ਦੇ ਉੱਤੇ ਇੰਪਲਾਈ ਹੈਗੇ ਆ, ਉਹਨਾਂ ਦੀਆਂ ਤਨਖਾਹਾਂ ਕਿੰਨਾ ਕਿੰਨਾ ਚਿਰ ਨਹੀਂ ਮਿਲਦੀਆਂ। ਤਨਖਾਹਾਂ ਦੇ ਵਿੱਚ ਲੋਕਾਂ ਦਾ ਚੀਕਾਂ ਪਈਆਂ ਪਈਆਂ। ਜਿਹੜਾ ਥੱਲੇ ਫੋਰਥ ਕਲਾਸ ਸਟਾਫ ਆ ਬਈ, ਉਹਨਾਂ ਦਾ ਹਾਲ ਕੀ ਆ? ਉਹੀ ਕਮਾਉਣਾ ਉਹੀ ਖਾਣਾ। ਜੇ ਅੱਠ ਅੱਠ ਮਹੀਨੇ ਸੱਤ ਸੱਤ ਮਹੀਨੇ ਤਨਖਾਹ ਨਾ ਮਿਲੂ ਤਾਂ ਸਟਾਫ ਕਰੂ ਕੀ? ਰਹਿ ਗਈ ਗੱਲ ਹੁਣ ਆਪਾਂ ਪਾਣੀ ਵਾਲੀ ਜਿਹੜੀ ਕਰਦੇ ਆ ਤੇ ਗੰਦਗੀ ਵਾਲੀ ਗੱਲ ਕਰਦੇ ਆ। ਸਰਕਾਰੀ ਹਸਪਤਾਲ ਜਿਹੜਾ ਕੋਈ ਵੀ ਹਸਪਤਾਲ, ਸਭ ਤੋਂ ਜ਼ਰੂਰੀ ਆ ਉਹ ਸੈਨੀਟਾਈਜ਼ ਪ੍ਰੋਪਰ ਹੋਵੇ, ਪ੍ਰੋਪਰ ਹਾਈਜੀਨ ਹੋਵੇ। ਜੇ ਹਸਪਤਾਲਾਂ ਦੇ ਵਿੱਚ ਵੀ ਗੰਦਗੀ ਦੇ ਢੇਰ ਲੱਗੇ ਪਏ ਆ, ਪਾਣੀ ਬਾਥਰੂਮਾਂ ਦਾ ਨਿਕਲ ਕੇ ਸਾਰੇ ਰੂਮਾਂ ਦੇ ਵਿੱਚ, ਪ੍ਰਾਈਵੇਟ ਰੂਮਾਂ 'ਚ ਵੜੀ ਜਾਂਦਾ, ਜਿੱਥੇ ਮੈਡੀਸਨ ਪਈ ਆ ਉੱਥੇ ਵੜੀ ਜਾਂਦਾ, ਜਿੱਥੇ ਇਹਨਾਂ ਦੇ ਇੰਸਟਰੂਮੈਂਟ ਪਏ ਆ ਆਪਰੇਸ਼ਨ ਕਰਨ ਵਾਲੇ ਉੱਥੇ ਵੜੀ ਜਾਂਦਾ, ਤੇ ਜਿੱਥੇ ਡਾਕਟਰ ਬੈਠੇ ਆ ਉੱਥੇ ਵੜੀ ਜਾਂਦਾ। ਤਾਂ ਹਾਲਾਤ ਤੁਸੀਂ ਆਪ ਹੀ ਸਮਝ ਲਓ ਮਰੀਜ਼ਾਂ ਦੇ ਕੀ ਹੋਣਗੇ। ਤੇ ਜੇ ਜ਼ਿਲ੍ਹੇ ਵਾਲੇ ਹਸਪਤਾਲ ਦੇ 'ਚ ਇਹ ਹਾਲਾਤ ਆ ਤੇ ਡਿਸਪੈਂਸਰੀਆਂ ਦੇ ਹਾਲਾਤ ਕੀ ਹੋਣਗੇ? ਰਹਿ ਗਈ ਗੱਲ ਵੀ ਟੂਟੀਆਂ ਕਿੱਥੇ ਗਈਆਂ? ਜੇ ਟੂਟੀਆਂ ਚੋਰ ਚੋਰੀ ਕਰਕੇ ਉੱਥੋਂ ਲਿਜਾ ਸਕਦੇ ਆ ਤਾਂ ਫਿਰ ਤਾਂ ਸਰਕਾਰੀ ਹਸਪਤਾਲ ਦੀਆਂ ਮਸ਼ੀਨਾਂ ਵੀ ਲਿਜਾ ਸਕਦੇ ਆ, ਦਵਾਈਆਂ ਵੀ ਲਿਜਾ ਸਕਦੇ ਆ। ਇਹਦਾ ਮਤਲਬ ਸਿਕਿਉਰਿਟੀ ਕੋਈ ਨਹੀਂ, ਲੁੱਟ ਮੱਚੀ ਪਈ ਆ। ਇਹ ਬਣੀ ਕੀ ਜਾਂਦਾ? ਜੇ ਸਰਕਾਰੀ ਅਦਾਰਿਆਂ ਦੇ ਵਿੱਚ ਹੀ ਐ ਚੋਰੀਆਂ ਹੋਈ ਜਾਂਦੀਆਂ ਦਿਨ ਦਿਹਾੜੇ, ਤੇ ਬਾਕੀ ਹਾਲਾਤ ਕੀ ਬਣਨਗੇ?
ਬੁਰਾ ਹਾਲ ਗੰਦਗੀ ਨਾਲ ਤੇ ਪਾਣੀ, ਬਾਥਰੂਮਾਂ ਵਾਲਾ ਪਾਣੀ, ਬਾਥਰੂਮਾਂ ਵਾਲਾ ਪਾਣੀ ਪ੍ਰਾਈਵੇਟ ਕਮਰਿਆਂ ਦੇ ਵਿੱਚ ਵੜਿਆ ਫਿਰਦਾ, ਸਾਰੇ ਹਸਪਤਾਲ ਦੇ ਇੱਕ ਬਲਾਕ ਦੇ ਬਲਾਕ ਭਰਿਆ ਪਿਆ ਪਾਣੀ। ਐਕਸੀਡੈਂਟ ਛੱਡੋ, ਕਿਸੇ ਦੇ ਸੱਪ ਲੜ ਜੇ ਉਹਨੂੰ ਵੀ ਰੈਫਰ ਕਰ ਦਿੰਦੇ ਆ। ਸੱਪ ਲੜਨਾ ਬਰਸਾਤਾਂ 'ਚ ਆਮ ਗੱਲ ਆ। ਆ ਮਹੱਲਿਆਂ 'ਚ ਪਾਣੀ ਆ ਗਿਆ ਸੇਮ ਨਾਲ, ਸੱਪ ਤੈਰਦੇ ਫਿਰਦੇ ਸੀ, ਮਹੱਲਿਆਂ 'ਚ ਤੈਰਦੇ ਫਿਰਦੇ ਸੀ। ਸੱਪ ਲੜੇ ਦਾ ਵੀ ਪ੍ਰੋਪਰ ਇਲਾਜ ਹੈ ਨਹੀਂ, ਉਹਨੂੰ ਵੀ ਫਰੀਦਕੋਟ ਰੈਫਰ ਕਰ ਦਿੰਦੇ ਆ। ਮਾੜਾ ਜਿਹਾ ਕੋਈ ਐਕਸੀਡੈਂਟ ਹੋ ਜੇ ਉਹਨੂੰ ਰੈਫਰ ਕਰ ਦਿੰਦੇ ਆ। ਬਹੁਤੇ ਬੰਦੇ ਰਾਹ 'ਚ ਹੀ ਮਰ ਜਾਂਦੇ ਆ। ਜਿਹੜੀਆਂ ਕੋਈ ਮਸ਼ੀਨਾਂ ਇਹਨਾਂ ਕੋਲੇ ਹੈਗੀਆਂ ਉਹ ਚੱਲਦੀਆਂ ਨਹੀਂ, ਤੇ ਜਿਹੜੇ ਪ੍ਰੋਪਰ ਐਮ ਆਰ ਆਈ, ਕੋਈ ਸਿਟੀ ਸਕੈਨ ਕਰਨਾ, ਕੋਈ ਐਕਸ-ਰੇ ਕਰਨਾ, ਕੁਛ ਹੋਰ ਕਰਨਾ, ਅਲਟਰਾਸਾਊਂਡ ਕਰਨਾ, ਉਹਦੀ ਵੀ ਅਣਹੋਂਦ। ਹਾਲਾਤ ਕੋਈ ਬਹੁਤੇ ਚੰਗੇ ਨਹੀਂ। ਬੇਨਤੀ ਆ ਸਰਕਾਰ ਨੂੰ, ਅਪੀਲ ਆ ਵੀ ਜਿਹੜੀ ਆਮ ਆਦਮੀ ਸਰਕਾਰ ਕਹੀ ਸੀ ਨਾ ਆਮ ਆਦਮੀ ਦੀ, ਉਹ ਖਾਸ ਆਦਮੀ ਦੀ ਸਰਕਾਰ ਬਣ ਗਈ। ਆਮ ਆਦਮੀ ਦਾ ਕੁਛ ਪ੍ਰਤੀਤ ਕਰ ਲਓ ਕੋਈ ਜੋ ਹਾਲਾਤ ਆ।
ਮੇਰੇ ਹੁਣੇ ਅ, ਪੱਤਰਕਾਰ ਭਾਈਚਾਰੇ ਨੇ ਧਿਆਨ 'ਚ ਲਿਆਂਦਾ ਹੈਗਾ ਕਿ ਉੱਥੇ ਪਾਣੀ ਖੜ੍ਹਾ ਹੈਗਾ। ਸਟਾਫ ਵੱਲੋਂ ਵੀ ਮੈਨੂੰ ਮੈਸੇਜ ਹੁਣੀ ਆਇਆ। ਉਹ ਐਕਚੁਅਲੀ ਇਹ ਹੋਇਆ ਕੋਈ ਚੋਰ ਉੱਥੋਂ ਟੂਟੀਆਂ ਲਾਹ ਕੇ ਲੈ ਗਿਆ ਮਾਰਨਿੰਗ ਦੇ ਵਿੱਚ, ਉਹਦੇ ਕਰਕੇ ਲੀਕ ਹੋ ਰਿਹਾ ਤੇ ਪਲੰਬਰ ਨੂੰ ਕਿਹਾ ਹੈ ਕਿ ਉਹ ਜਾ ਕੇ ਉਹਨਾਂ ਦੀ ਰਿਪੇਅਰ ਕਰੇ, ਉਹਨਾਂ ਨੂੰ ਬਲੌਕ ਕਰਕੇ ਤੇ ਨਵੀਆਂ ਟੂਟੀਆਂ ਲਾਉਣ ਲਾਈਆਂ ਜਾਣ। ਸਫਾਈ ਰੋਟੇਸ਼ਨ ਵਾਈਜ਼ ਸਟਾਫ ਕਰ ਕਰਦਾ ਹੈਗਾ, ਆਪਣੇ ਕੋਲ ਸਟਾਫ ਹੈਗਾ, ਉਹ ਮਾਰਨਿੰਗ, ਈਵਨਿੰਗ, ਨਾਈਟ ਦੇ ਵਿੱਚ ਸਟਾਫ ਹੁੰਦਾ, ਉਹ ਕਰਦਾ ਹੈਗਾ। ਜੇ ਕੋਈ ਕਿਤੇ ਖਾਸ ਸਫਾਈ ਦੀ ਲੋੜ ਹੈ, ਉਹ ਸੁਪਰਵਾਈਜ਼ਰ ਨੂੰ ਕਹਿ ਕੇ ਕਰਵਾ ਦਿੱਤਾ ਜਾਵੇਗਾ। ਅਸੀਂ ਪ੍ਰਸ਼ਾਸਨ ਨੂੰ ਲਿਖਿਆ ਹੈਗਾ ਸਾਨੂੰ ਚੌਂਕੀ ਦੀ ਜ਼ਰੂਰਤ ਹੈ, ਤਾਂ ਉਹਨਾਂ ਨੂੰ ਦੁਬਾਰਾ ਰਿਮਾਈਂਡਰ ਭੇਜਿਆ ਜਾਊਗਾ। ਅਸੀਂ ਆਲਰੇਡੀ ਕਿਹਾ ਕਿ ਸਾਨੂੰ ਅਪਗ੍ਰੇਡਡ, ਸਾਡੀ ਡਿਪਾਰਟਮੈਂਟ ਵੱਲੋਂ ਵੀ ਮੰਗ ਹੈ ਕਿ ਔਰ ਜਿਹੜੀ ਸਾਡੀ ਸਿਕਿਉਰਿਟੀ ਨੂੰ ਅਪਗ੍ਰੇਡ ਕੀਤਾ ਜਾਵੇ ਤੇ ਘੱਟੋ ਘੱਟ ਇੱਕ ਚੌਂਕੀ ਜਿਹੜੀ ਹੈਗੀ ਸਿਵਲ ਹਸਪਤਾਲ ਦੇ ਵਿੱਚ ਬਣਨੀ ਜ਼ਰੂਰੀ ਆ, ਕਿਉਂਕਿ ਸਾਡੇ ਵਿੱਚ ਦੋ ਇੱਥੇ ਓਟ ਸੈਂਟਰ ਹੋਣ ਕਰਕੇ ਨਸ਼ੇ ਦੀਆਂ ਗੋਲੀਆਂ ਲੈਣ ਦੇ ਲਈ ਮਰੀਜ਼ ਬਹੁਤ ਆਉਂਦੇ ਆ, ਤਾਂ ਉਹਨਾਂ ਵੱਲੋਂ ਕਈ ਰੈਗੂਲਰਲੀ ਸ਼ਰਾਰਤ ਕਰ ਦਿੱਤੀ ਜਾਂਦੀ ਹੈ, ਜਿਹਦੇ ਕਰਕੇ ਸਾਨੂੰ ਕਾਫੀ ਮੁਸ਼ਕਲ ਦਾ ਸਾਹਮਣਾ ਕਰਨਾ। ਸਿਕਿਉਰਿਟੀ ਜਿੰਨੀ ਕੁ ਉਹ ਰਾਊਂਡ ਕਰਦੇ ਆ, ਪਰ ਜਦੋਂ ਹੁਣ ਕਿਤੋਂ ਅੱਖੋਂ ਉਹਲੇ ਹੁੰਦੇ, ਉਹ ਨਾਲ ਦੀ ਨਾਲ ਆਪਦੀ ਸ਼ਰਾਰਤ ਕਰ ਜਾਂਦੇ ਆ ਤੇ ਅਸੀਂ ਕਿਹਾ ਹੈਗਾ ਪਲੰਬਰ ਨੂੰ, ਉਹ ਕਰਕੇ ਕਾ ਜਾਊਗਾ ਜਦੋਂ ਵੀ ਇੱਥੇ ਆਇਆ।